ਇੱਕ ਬੇਦੀ ਬਣਨੀ ਹੁੰਦੀ ਹੈ ਤੇ ਸਾਡੇ ਲਈ ਉਹ ਰੱਬ ਦਾ ਦੂਜਾ ਰੂਪ ਬਣ ਕੇ ਆਏ, ਜਿਨ੍ਹਾਂ ਨੇ ਸਾਡੀਆਂ ਅੱਖਾਂ ਖੋਲੀਆਂ। ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਵੀ ਕਰੀਦਾ, ਸਵੇਰੇ ਸਾਝਰੇ ਵੀ ਉੱਠ ਜਾਈਦਾ ਆ ਤੇ ਰਾਤੀ ਵੀ ਪਾਠ ਕਰਕੇ ਸੋਈਦਾ, ਤੇ ਉਹ ਦਸਮ ਪਿਤਾ ਹਰ ਟਾਈਮ ਸਾਡੇ ਨਾਲ ਹੀ ਰਹਿੰਦੇ, ਉਹਨਾਂ ਦਾ ਆਸ਼ੀਰਵਾਦ ਨਾਲ ਹੀ ਰਹਿੰਦਾ ਤੇ ਹੁਣ ਇਕੱਲਾਪਣ ਵੀ ਮਹਿਸੂਸ ਨਹੀਂ ਹੁੰਦਾ ਤੇ ਨਾ ਹੀ ਕਿਸੇ ਚੀਜ਼ ਤੋਂ ਡਰ ਲੱਗਦਾ ਆ। ਮੈਂ ਹਮੇਸ਼ਾ ਗੁਰਦੁਆਰਾ ਸਾਹਿਬ ਜਾਂਦੀ ਸੀ, ਮੇਰੇ ਮਨ 'ਚ ਇੱਦਾਂ ਕਦੀ ਵੀ ਨਹੀਂ ਵੈਸੇ ਆਇਆ ਸੀ ਕਿ ਮੈਂ ਅੰਮ੍ਰਿਤ ਛਕੂੰਗੀ, ਮੇਰੇ 'ਤੇ ਇੰਨੀ ਵੱਡੀ ਕਿਰਪਾ ਹੋ ਜਾਊਗੀ ਮਹਾਰਾਜ ਦੀ।
ਸਿੰਘ ਉਹ ਨੇ ਜਿਨ੍ਹਾਂ ਨੇ ਪੰਜਾਬ ਦੀ ਰੱਖਿਆ ਕੀਤੀ ਜਾਂ ਦੁਨੀਆ ਦੀ ਰੱਖਿਆ ਕੀਤੀ। ਸਿੰਘ ਉਹ ਨੇ ਜਿਨ੍ਹਾਂ ਦੇ ਨਾਲ ਖੜਾ ਬੰਦਾ, ਹਰੇਕ ਬੰਦਾ ਆਪਣੇ ਆਪ ਨੂੰ ਸੇਫ ਫੀਲ ਕਰੂਗਾ।
ਜਦੋਂ ਆਪਾਂ ਕਿਤੇ ਦੂਰ ਵੀ ਜਾਈਦਾ, ਸ਼ਹਿਰ ਤੋਂ ਬਾਹਰ ਵੀ ਜਾਈਦਾ ਆ, ਉਦੋਂ ਕਿਤੇ ਕੋਈ ਦਿਖੇ ਨਾ ਦਿਖੇ, ਜੇ ਕੋਈ ਗੁਰਸਿੱਖ ਦਿਖ ਜਾਵੇ ਨਾ, ਮਨ ਨੂੰ ਇੱਕ ਬੜੀ ਸ਼ਾਂਤੀ, ਇੱਕ ਬਹੁਤ ਸੇਫ ਫੀਲ ਹੁੰਦਾ ਕਿ ਸ਼ੁਕਰ ਹੈ ਗੁਰਸਿੱਖ ਇੱਥੇ ਆ, ਆਪਾਂ ਸੇਫ ਆ।
ਇਹ ਫੈਸਲਾ ਦਸਮ ਗੁਰਾਂ ਦਾ ਸੀਗਾ ਤੇ ਜਿਨ੍ਹਾਂ ਨੇ ਅੰਮ੍ਰਿਤ ਛਕਣ ਦੀ ਬਿਧ ਬਣਾਈ ਮਹਾਰਾਜ ਨੇ।
ਅੰਮ੍ਰਿਤ ਸੰਚਾਰ ਕਰਕੇ ਜਿਹੜਾ ਪਾਠ ਕਰਨ ਦਾ ਰਸ ਆ ਨਾ, ਉਹ ਕਿਸੇ ਕਿਸੇ ਨੂੰ ਪ੍ਰਾਪਤ ਹੁੰਦਾ ਆ। ਸੋ ਜੋ ਹੁਣ ਅਸੀਂ ਪਾਠ ਕਰਦੇ ਹਾਂ ਸਵੇਰੇ ਉੱਠ ਕੇ, ਉਹਦਾ ਰਸ ਜੋ ਪ੍ਰਾਪਤ ਹੁੰਦਾ ਔਰ ਉਹਦੇ ਨਾਲ ਮਤਲਬ ਪਾਠ ਕਰਨ ਤੋਂ ਬਾਅਦ ਜਦੋਂ ਲੱਗਦਾ ਕਿ ਗੁਰੂ ਸਾਡੇ ਨਾਲ ਆ ਹਰ ਟਾਈਮ, ਉਹ ਰਸ ਕਦੀ ਪਹਿਲਾਂ ਨਹੀਂ ਸੀ ਮਹਿਸੂਸ ਹੋਇਆ ਜੋ ਕਿ ਹੁਣ ਹੁੰਦਾ ਆ।
ਮੈਂ ਕਿਹਾ ਜੀ ਜਦੋਂ ਦਸਮ ਪਿਤਾ ਨੇ ਹੁਕਮ ਕੀਤਾ ਉਦੋਂ ਛਕਾਂਗੇ। ਮਤਲਬ ਆਪਣੇ ਵੱਲੋਂ ਮੈਂ ਟਾਲਤੀ ਗੱਲ ਕਿ ਕੋਈ ਗੱਲ ਨਹੀਂ, ਹਾਲੇ ਛਕ ਲਾਂਗੇ, ਹਾਲੇ ਉਮਰਾਂ ਨਹੀਂ, ਹਾਲੇ ਤਾਂ ਐਸ਼ ਕਰਨ ਦੀ ਉਮਰ ਆ ਸ਼ਾਇਦ। ਤੇ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਹੁਕਮ ਤਾਂ ਲੱਗ ਗਿਆ ਦਸਮ ਪਿਤਾ ਦਾ ਤੇ ਅੰਮ੍ਰਿਤ ਛਕੋ। ਤੇ ਬਸ ਫਿਰ ਜਦੋਂ ਇਹਨਾਂ ਨੇ ਇਹ ਗੱਲ ਕਹੀ ਤਾਂ ਮੈਂ ਮੰਨ ਲਈ।
ਸਟੇਜ ਤੋਂ ਖੜ ਕੇ ਕਿਹਾ ਸਾਰਿਆਂ ਨੂੰ ਵੀ ਅੰਮ੍ਰਿਤ ਛਕਣਾ ਚਾਹੀਦਾ, ਕੀ ਲੱਗਿਆ ਅਜਿਹਾ ਵੀ ਕਿਉਂ ਸਾਰਿਆਂ ਨੂੰ ਛਕਣਾ ਚਾਹੀਦਾ?
ਸਾਰਿਆਂ ਤੋਂ ਵੱਡੀ ਚੀਜ਼ ਜਿਹੜੀ ਮਹਿਸੂਸ ਹੋਈ ਗੁਲਾਮੀ, ਕਿ ਅਸੀਂ ਗੁਲਾਮ ਬਣ ਗਏ ਹਾਂ। ਸੋ ਜਿੰਨਾ ਚਿਰ ਆਪਾਂ ਸਿੰਘ ਨਹੀਂ ਸਜਦੇ, ਅੰਮ੍ਰਿਤ ਨਹੀਂ ਛਕਦੇ, ਆਪਣੇ ਗੁਰੂ ਦੇ ਲੜ ਨਹੀਂ ਲੱਗਦੇ, ਜੋ ਮਹਾਰਾਜ ਨੇ ਗੱਲਾਂ ਕਹੀਆਂ ਉਹਨਾਂ 'ਤੇ ਗੌਰ ਨਹੀਂ ਕਰਦੇ, ਤੇ ਓਨਾ ਚਿਰ ਅਸੀਂ ਜਿੱਤ ਨਹੀਂ ਸਕਦੇ, ਗੁਲਾਮੀ ਗਲੋਂ ਨਹੀਂ ਲਾਹ ਸਕਦੇ।
ਤਾਂ ਕਿਸਾਨੀ ਅੰਦੋਲਨ ਦੇ ਵਿੱਚ ਮੈਡੀਕਲ ਸਹੂਲਤਾਂ ਭੈਣ ਹੀਨਾ ਤੇ ਨਵਦੀਪ ਵੀਰ ਇੱਥੇ ਦੇ ਰਹੇ ਸੀਗੇ। ਜਿੰਨੇ ਵੀ ਕਿਸਾਨ ਵੀਰ ਬਿਮਾਰ ਹੋ ਰਹੇ ਸੀਗੇ ਜਾਂ ਫਿਰ ਜੋ haryana police ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਸੀ ਉਸ ਦਾ ਸ਼ਿਕਾਰ ਹੋ ਰਹੇ ਸੀ, ਉਹਨਾਂ ਦਾ ਇਲਾਜ ਇਹਨਾਂ ਨੇ ਸ਼ੁਰੂ ਕੀਤਾ। ਤਾਂ ਇਹਨਾਂ ਨੂੰ ਥਾਰ ਵਾਲੀ ਭੈਣ ਵੀ ਕਿਹਾ ਜਾਂਦਾ ਸੀਗਾ ਕਿਉਂਕਿ ਇੱਕ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ, ਕਦੇ ਕਿਸਾਨਾਂ ਦੇ ਵਿੱਚ ਵਿਚਰੇ ਵੀ ਨਹੀਂ, ਪਰ ਇੱਕਦਮ ਇੱਥੇ ਆ ਕੇ ਇਹਨਾਂ ਨੇ ਸੇਵਾ ਸ਼ੁਰੂ ਕੀਤੀ ਆ। ਪਰ ਹੁਣ ਇੱਕ ਵੱਡੀ ਕਹਿ ਸਕਦੇ ਕਿ ਇੱਕ ਵੱਡੀ ਸੇਵਾ ਮਹਾਰਾਜ ਨੇ ਇਹਨਾਂ ਕੋਲ ਲੈ ਲਈ ਹੈ ਕਿ ਇਹਨਾਂ ਨੇ ਹੁਣ ਅੰਮ੍ਰਿਤ ਛਕ ਲਿਆ ਹੈ। ਸੋ ਸਾਡੇ ਨਾਲ ਭੈਣ ਵੀ ਮੌਜੂਦ ਨੇ, ਬਾਈ ਹੁਣੀ ਮੌਜੂਦ ਨੇ, ਗੱਲਬਾਤ ਆਪਾਂ ਕਰਦੇ ਹਾਂ। ਸ਼ੁਰੂਆਤ ਭੈਣ ਉਹਨਾਂ ਤੋਂ ਕਰ ਲੈਣੇ। ਭੈਣ, ਜਿੱਥੇ ਕਿਸਾਨਾਂ ਦੀ ਸੇਵਾ ਕਰਨ ਦੀ ਇੱਕ ਵੱਡੀ ਜ਼ਿੰਮੇਵਾਰੀ ਸੀਗੀ ਤੇ ਇੱਕ ਹੋਰ ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ ਪੈ ਗਈ ਹੈ ਜੀ।
ਮੈਂ ਤਾਂ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ ਚਾਹੂੰਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜ਼ਿੰਮੇਵਾਰੀ ਜੋ ਕਿ ਕਿਸਾਨਾਂ ਦੀ ਸੀਗੀ, ਉਹ ਆਪਾਂ ਇੱਦਾਂ ਸੋਚ ਕੇ ਨਹੀਂ ਆਏ ਸੀਗੇ ਕਿ ਆਪਾਂ ਇੱਦਾਂ ਇੰਨੀ ਲੰਬੀ ਸੇਵਾ ਜਾਏਗੀ। ਆਪਾਂ ਇੱਕ ਦਿਨ ਦਾ ਸੋਚ ਕੇ ਆਏ ਸੀ, ਪਰ ਮਹਾਰਾਜ ਨੇ ਹੁਕਮ ਲਾ ਦਿੱਤਾ ਤੇ ਹੁਣ ਆਪਾਂ ਨਿਰੰਤਰ ਸੇਵਾ ਨਿਭਾ ਰਹੇ ਹਾਂ। ਜਿੱਦਾਂ ਕਿ ਸੰਗਤਾਂ ਦੇ ਪਿਆਰ ਦੇ ਨਾਲ ਔਰ ਇਹਨਾਂ ਦੇ ਮਾਣ ਸਤਿਕਾਰ ਨਾਲ ਸਾਨੂੰ ਤਬਦੀਲੀ ਦੇਖਣ ਨੂੰ ਮਿਲੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕੱਲ੍ਹ ਅੰਮ੍ਰਿਤ ਸੰਚਾਰ ਕਰਕੇ ਆਏ ਹਾਂ। ਇਹ ਸਭ ਕੁਝ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਹੈ।
ਜੀ ਬਾਈ ਜੀ, ਪਹਿਲਾਂ ਤਾਂ ਮੁਬਾਰਕਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਜੀ।
ਮੁਬਾਰਕਾਂ ਬਾਈ ਜੀ, ਸਾਨੂੰ ਨਹੀਂ ਮੁਬਾਰਕਾਂ, ਸਾਰੀ ਸੰਗਤ ਨੂੰ ਆ, ਜਿਨ੍ਹਾਂ ਦੇ ਪਿਆਰ ਨੇ ਜਾਂ ਜਿਨ੍ਹਾਂ ਦੇ ਬਜ਼ੁਰਗਾਂ ਦੇ ਆਸ਼ੀਰਵਾਦ ਨੇ ਸਾਨੂੰ ਇਹ ਫੈਸਲਾ ਲੈਣ ਦੀ ਹਿੰਮਤ ਬਖਸ਼ੀ। ਹਾਂਜੀ।
ਬਾਈ ਜੀ, ਬਚਪਨ ਹਰੇਕ ਨੇ ਦੇਖਿਆ ਸੀ, ਪੰਜਾਬ ਦੇ ਜੰਮੇ ਪਲੇ ਆ ਛੋਟੇ ਹੁੰਦੇ ਤੋਂ, ਚਾਹੇ ਸਾਡੇ ਅਸੀਂ ਗੁਰੂ ਘਰ ਵੀ ਜਾਂਦੇ, ਉੱਥੇ ਵੀ ਅੰਮ੍ਰਿਤਧਾਰੀ ਸਿੰਘਾਂ ਨੂੰ ਦੇਖਦੇ ਆ ਜਾਂ ਵਿਚਰਦੇ ਗੁਰੂ ਘਰਾਂ ਦੇ ਵਿੱਚ ਵੀ, ਤਾਂ ਪਹਿਲਾਂ ਕਿਹੋ ਜਿਹਾ ਖਿਆਲ ਸੀਗਾ ਅੰਮ੍ਰਿਤਧਾਰੀ ਸਿੰਘਾਂ ਨੂੰ ਲੈ ਕੇ, ਜਾਂ ਦੇਖਦੇ ਸੀ ਮਨ ਦੇ ਵਿੱਚ ਕੀ ਫੁਰਨੇ ਆਉਂਦੇ ਹੁੰਦੇ ਸੀ?
ਆਪਾਂ ਜਿੱਦਾਂ ਮੇਰੇ ਖਿਆਲ ਨਾਲ ਜਿੱਦਾਂ ਛੋਟੇ ਹੁੰਦਿਆਂ ਤੋਂ ਸਕੂਲਾਂ ਤੋਂ ਹੀ ਪੜ੍ਹਦੇ ਆਉਂਦੇ ਆ ਵੀ ਆਪਣਾ ਇਤਿਹਾਸ ਪੜ੍ਹਿਆ ਆ ਆਪਾਂ। ਸੋ ਜਿੱਦਾਂ ਸਿੰਘਾਂ ਦੀ ਇੱਕ ਇਮੇਜ ਇਹ ਬਣੀ ਆ ਵੀ ਸਿੰਘ ਸ਼ੇਰ ਨੇ ਜਾਂ ਇੱਕ ਲੋਇਲਟੀ, ਜਾਂ ਇਹ ਕਹਿ ਸਕਦੇ ਆ ਨਾ ਵੀ ਸਿੰਘ ਉਹ ਨੇ ਜਿਨ੍ਹਾਂ ਨੇ ਪੰਜਾਬ ਦੀ ਰੱਖਿਆ ਕੀਤੀ ਜਾਂ ਦੁਨੀਆ ਦੀ ਰੱਖਿਆ ਕੀਤੀ। ਸਿੰਘ ਉਹ ਨੇ ਜਿਨ੍ਹਾਂ ਦੇ ਨਾਲ ਖੜਾ ਬੰਦਾ, ਹਰੇਕ ਬੰਦਾ ਆਪਣੇ ਆਪ ਨੂੰ ਸੇਫ ਫੀਲ ਕਰੂਗਾ, ਉਹ ਸਿੰਘ ਨੇ। ਤੇ ਅੱਜ ਮੈਨੂੰ ਲੱਗਦਾ ਵੀ ਉਹ ਜਿਨ੍ਹਾਂ ਨੂੰ ਅਸੀਂ ਦੇਖ ਕੇ ਇਹ ਸੋਚਦੇ ਹੁੰਦੇ ਸੀ ਵੀ ਇਹ ਸਿੰਘ ਨੇ, ਉਹ ਸ਼ੇਰ ਨੇ, ਵੀ ਇਹ ਹੈ ਨਾ ਕੋਈ ਇਮੇਜ ਬਣੀ ਸੀ, ਉਹ ਅੱਜ ਅਸੀਂ ਆਪਣੇ ਆਪ 'ਤੇ ਵੀ ਦੇਖਦੇ ਹਾਂ ਵੀ ਅਸੀਂ ਵੀ ਉਹ ਬਣ ਗਏ ਉਹਨਾਂ 'ਚ, ਮਹਾਰਾਜ ਨੇ ਸਾਨੂੰ ਵੀ ਉਹਨਾਂ 'ਚ ਸ਼ਾਮਲ ਕਰ ਲਿਆ ਜਾਂ ਆਪਣੀ ਫੌਜ ਵਿੱਚ ਸ਼ਾਮਲ ਕਰ ਲਿਆ।
ਭਾਜੀ, ਪਲਾਨ ਕਿਵੇਂ ਬਣਿਆ? ਆਈਡੀਆ ਕਿਹਦਾ ਸੀ? ਭੈਣ ਹੋਣਾ ਦਾ ਸੀ ਤੁਹਾਡਾ ਜਾਂ ਆਈਡੀਆ ਬਣਿਆ ਵੀ ਚਲੋ ਭਾਈ ਅੰਮ੍ਰਿਤ ਛਕ ਕੇ ਆਈਏ, ਜਾਂ ਕਿਵੇਂ ਪੋਸੀਬਲ ਹੋਇਆ ਇਹ?
ਦੇਖੋ ਜੀ, ਮੈਂ ਕਹਿੰਦਾ ਤੂੰ ਮੈਂ ਕੋਈ ਚੀਜ਼ ਨਹੀਂ, ਜੇ ਕਹੀਏ ਨਾ ਵੀ ਇਹਨਾਂ ਦਾ ਆਈਡੀਆ ਜਾਂ ਮੇਰਾ ਆਈਡੀਆ, ਸਾਡੀ ਇੰਨੀ ਔਕਾਤ ਹੀ ਨਹੀਂ ਹੈਗੀ ਕਿ ਅਸੀਂ ਇੱਕ ਪੱਤਾ ਵੀ ਹਿਲਾ ਸਕੀਏ, ਨਿੱਕਾ ਜਿਹਾ ਕੰਮ ਵੀ ਕਰ ਸਕੀਏ। ਸੋ ਸਾਡਾ ਆਈਡੀਆ ਮੈਟਰ ਹੀ ਨਹੀਂ ਕਰਦਾ, ਅਸੀਂ ਕੀ ਸੋਚਦੇ ਹਾਂ ਉਹ ਮੈਟਰ ਹੀ ਨਹੀਂ ਕਰਦਾ, ਕਿਉਂਕਿ ਅਸੀਂ ਜੋ ਸੋਚਦੇ ਹਾਂ ਕਦੀ ਹੁੰਦਾ ਹੀ ਨਹੀਂ ਉਹ। ਮੇਰਾ ਮੰਨਣਾ ਤਾਂ ਇਹ ਹੈ ਮੇਰੀ ਜ਼ਿੰਦਗੀ ਨੂੰ ਲੈ ਕੇ ਵੀ ਮੈਂ ਜੋ ਸੋਚਦਾ ਆ, ਮੈਨੂੰ ਨਹੀਂ ਲੱਗਦਾ ਉਹ ਕਦੀ ਹੁੰਦਾ ਆ। ਸੋ ਇਹ ਫੈਸਲਾ ਸਾਡਾ ਆਪਣਾ ਕੋਈ ਫੈਸਲਾ ਨਹੀਂ ਸੀਗਾ, ਇਹ ਫੈਸਲਾ ਦਸਮ ਗੁਰਾਂ ਦਾ ਸੀਗਾ ਤੇ ਜਿਨ੍ਹਾਂ ਨੇ ਅੰਮ੍ਰਿਤ ਛਕਣ ਦੀ ਬਿਧ ਬਣਾਈ ਮਹਾਰਾਜ ਨੇ। ਪਟਿਆਲੇ ਤੋਂ ਬਾਬਾ ਜੀ ਨੇ ਡਾਕਟਰ PS Grewal ਸਾਹਿਬ ਤੇ ਸਾਡੇ ਇੱਕ ਅੰਕਲ ਨੇ ਹਰਜਾਪ ਅੰਕਲ। ਸੋ ਗਰੇਵਾਲ ਸਾਹਿਬ ਨੇ ਪਹਿਲਾਂ ਤਾਂ ਮੈਨੂੰ ਫੋਨ ਕਰਕੇ ਇਹ ਕਿਹਾ ਸੀਗਾ ਕਿ ਬੇਟਾ ਬਈ, ਉਹਨਾਂ ਨੇ ਪਹਿਲਾਂ ਮੈਨੂੰ ਪਰਨਾ ਬੰਨ੍ਹਣਾ ਸ਼ੁਰੂ ਕਰਤਾ ਸੀ ਵੀ ਸਿਰ ਨੰਗਾ ਨਹੀਂ ਰੱਖਣਾ। ਤੇ ਉਹ ਤੋਂ ਬਾਅਦ ਆ ਮੈਨੂੰ ਕਹਿੰਦੇ ਵੀ ਤੈਨੂੰ ਅੰਮ੍ਰਿਤ ਛਕਣਾ। ਮੈਂ ਕਿਹਾ ਜੀ ਜਦੋਂ ਦਸਮ ਪਿਤਾ ਨੇ ਹੁਕਮ ਕੀਤਾ ਉਦੋਂ ਛਕਾਂਗੇ। ਮਤਲਬ ਆਪਣੇ ਵੱਲੋਂ ਮੈਂ ਟਾਲਤੀ ਗੱਲ ਕਿ ਕੋਈ ਗੱਲ ਨਹੀਂ, ਹਾਲੇ ਛਕ ਲਾਂਗੇ, ਹਾਲੇ ਉਮਰਾਂ ਨਹੀਂ, ਹਾਲੇ ਤਾਂ ਐਸ਼ ਕਰਨ ਦੀ ਉਮਰ ਆ ਸ਼ਾਇਦ, ਤੇ ਹਾਲੇ ਇੰਨੀਆਂ ਜ਼ਿੰਮੇਵਾਰੀਆਂ ਚੱਕਣ ਵਾਲੀ ਉਮਰ ਹੋਈ ਨਹੀਂ। ਤੇ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਹੁਕਮ ਤਾਂ ਲੱਗ ਗਿਆ ਦਸਮ ਪਿਤਾ ਦਾ ਤੇ ਅੰਮ੍ਰਿਤ ਛਕੋ। ਤੇ ਬਸ ਵੀ ਜਦੋਂ ਇਹਨਾਂ ਨੇ ਇਹ ਗੱਲ ਕਹੀ ਤਾਂ ਮੈਂ ਮੰਨ ਲਈ ਵੀ ਠੀਕ ਹੈ, ਹੁਕਮ ਲੱਗ ਗਿਆ, ਸਾਨੂੰ ਛਕਣਾ ਵੀ ਚਾਹੀਦਾ। ਹੁਣ ਮੈਨੂੰ ਇੱਦਾਂ ਲੱਗਾ ਵੀ ਸਾਡੀ ਕੌਮ ਨੂੰ ਵੀ ਲੋੜ ਆ, ਸਾਡੇ ਪੰਜਾਬ ਨੂੰ ਵੀ ਲੋੜ ਆ, ਇਸ ਧਰਨੇ ਨੂੰ ਵੀ ਲੋੜ ਆ।
ਜਾਂ ਕਿਹਾ ਤੁਹਾਨੂੰ ਸੀਗਾ ਵੀ ਤੁਸੀਂ ਨਾਲ ਭੈਣ ਉਹਨਾਂ ਨਾਲ ਵੀ ਗੱਲ ਕਰ ਲਓ?
ਸਿਰਫ ਮੈਨੂੰ ਨਹੀਂ ਕਿਹਾ ਸੀਗਾ, ਇਹਨਾਂ ਨਾਲ ਵੀ ਗੱਲ ਹੋਈ ਸੀਗੀ, ਕਿਉਂ ਮੈਨੂੰ ਨਹੀਂ ਸੀ ਪਤਾ ਕਿ ਅਸੀਂ ਅੰਮ੍ਰਿਤ ਛਕਣ ਜਾਣਾ ਆ। ਅਸੀਂ ਤਾਂ ਜਦੋਂ ਉਹਨਾਂ ਦੇ ਕੋਲ ਗਏ, ਸਾਨੂੰ ਅਨੰਦਪੁਰ ਸਾਹਿਬ ਬੁਲਾਇਆ ਸੀਗਾ ਉਹਨਾਂ ਨੇ, ਬਈ ਸੁਹੇਲੇ ਘੋੜੇ ਗੁਰਦੁਆਰਾ ਸਾਹਿਬ ਬੁਲਾਇਆ ਸੀ। ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਅੰਮ੍ਰਿਤ ਛਕਣਾ ਆ। ਤੇ ਉਹਨਾਂ ਨੇ ਜਿੱਦਾਂ ਕਿਰਪਾਨ ਸਾਨੂੰ ਲੈ ਕੇ ਗਏ, ਕੁਛ ਕੁ ਸਮਾਨ ਸਾਡਾ ਜਿੱਦਾਂ ਕਕਾਰ ਲੈ ਕੇ ਰੱਖੇ ਹੋਏ ਸੀ, ਕੁਛ ਕੁ ਲੈਣ ਵਾਲੇ ਸੀਗੇ। ਤੇ ਜਦੋਂ ਉਹਨਾਂ ਦੁਕਾਨ 'ਤੇ ਲੈ ਕੇ ਗਏ ਤਾਂ ਕਹਿੰਦੇ ਵੀ ਤੈਨੂੰ ਇਹਨੂੰ ਅੰਮ੍ਰਿਤ ਛਕਾਉਣਾ ਆ। ਤੇ ਇਹਨਾਂ ਨੂੰ ਵੀ ਪੁੱਛਿਆ ਵੀ ਤੂੰ ਛਕੇਂਗੀ ਉੱਥੇ? ਇਹਨਾਂ ਨੂੰ ਪੁੱਛਿਆ, ਇਹ ਕਹਿੰਦੀ ਹਾਂਜੀ ਮੈਂ ਵੀ ਛਕਣਾ ਆ। ਫਿਰ ਇਹਨਾਂ ਨੇ ਆਪਣੇ ਘਰੇ ਵੀ ਗੱਲ ਕੀਤੀ ਤੇ ਉੱਥੇ ਹੀ ਵਿਚਾਰ ਬਣ ਗਿਆ ਇਹਨਾਂ ਦਾ ਵੀ। ਅਸਲ 'ਚ ਇਹ ਸਾਨੂੰ ਲੱਗਦਾ ਵੀ ਅਸੀਂ ਸੋਚ ਕੇ ਵਿਚਾਰ ਕੀਤਾ ਜਾਂ ਅਸੀਂ ਫੈਸਲਾ ਲਿਆ, ਅਸੀਂ ਸਾਡਾ ਕੋਈ ਫੈਸਲਾ ਮੈਟਰ ਹੀ ਨਹੀਂ ਕਰਦਾ। ਇਹ ਮਹਾਰਾਜ ਨੇ ਲਿਖਿਆ ਸੀਗਾ ਇੱਦਾਂ ਤੇ ਹੋ ਗਿਆ ਬਿਲਕੁਲ।
ਜੀ। ਘਰੇ ਵੀ ਗੱਲ ਕੀਤੀ ਇਸ ਬਾਰੇ ਵੀ ਹਾਂ ਅੰਮ੍ਰਿਤ ਛਕਣਾ ਹੈ, ਕਿਉਂਕਿ ਜਿਸ ਤਰ੍ਹਾਂ ਭਾਜੀ ਨੇ ਦੱਸਿਆ ਕਿ ਫੋਨ ਤੇ ਤਾਂ ਗੱਲ ਬਾਬਾ ਜੀ ਨਾਲ ਤੁਹਾਡੀ ਵੀ ਹੋਈ ਹੋਣੀ ਹੈ, ਫਿਰ ਬਾਬਾ ਜੀ ਨੇ ਤੁਹਾਨੂੰ ਪ੍ਰੇਰਿਤ ਕੀਤਾ ਜੀ?
ਬਿਲਕੁਲ, ਜਿੱਦਾਂ ਇਹਨਾਂ ਨੇ ਦੱਸਿਆ ਕਿ ਆਪਣੇ ਸੰਤ, ਕਿਉਂਕਿ ਇੱਕ ਬੇਦੀ ਬਣਨੀ ਹੁੰਦੀ ਹੈ ਤੇ ਸਾਡੇ ਲਈ ਉਹ ਰੱਬ ਦਾ ਦੂਜਾ ਰੂਪ ਬਣ ਕੇ ਆਏ, ਜਿਨ੍ਹਾਂ ਨੇ ਸਾਡੀਆਂ ਅੱਖਾਂ ਖੋਲ੍ਹੀਆਂ, ਸਾਨੂੰ ਇਸ ਚੀਜ਼ ਤੋਂ ਰੂਬਰੂ ਕਰਵਾਇਆ ਕਿ ਸਾਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ। ਜਦੋਂ ਉਹਨਾਂ ਨੇ ਕੱਲ੍ਹ ਸਾਨੂੰ ਸਹੇਲੇ ਕੋਲੇ ਬੁਲਾਇਆ ਤੇ ਸਾਨੂੰ ਦੋਨਾਂ ਨੂੰ ਪੁੱਛਿਆ ਉੱਥੇ, ਤੇ ਉਸ ਤੋਂ ਬਾਅਦ ਫਿਰ ਮੇਰੇ ਮਨ 'ਚ ਵੀ ਆਇਆ ਕਿ ਨਹੀਂ, ਮੈਨੂੰ ਵੀ ਛਕਣਾ ਚਾਹੀਦਾ ਹੈ। ਤੇ ਉਹ ਕਹਿੰਦੇ ਇੱਕ ਵਾਰੀ ਆਪਣੇ ਪਰਿਵਾਰ ਨਾਲ ਵੀ ਗੱਲ ਕਰ ਲੈ। ਜਦ ਮੈਂ ਆਪਣੇ ਪਰਿਵਾਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਇਹ ਤੋਂ ਵੱਡਾ ਭਾਗਿਆਸ਼ਾਲੀ ਆਪਾਂ ਹੋ ਹੀ ਨਹੀਂ ਸਕਦੇ ਵੀ ਜੇ ਤੂੰ ਅੰਮ੍ਰਿਤ ਛਕ ਲੂੰਗੀ, ਤੇ ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਤੂੰ ਇੱਦਾਂ ਅੰਮ੍ਰਿਤ ਛਕਣਾ ਚਾਹੁੰਦੀ। ਤੇ ਉਹ ਬਹੁਤ ਖੁਸ਼ ਹੋਏ ਤੇ ਇਸ ਗੱਲ ਨੂੰ ਸੋਚ ਕੇ, ਤੇ ਸਾਨੂੰ ਵੀ ਅੰਮ੍ਰਿਤ ਛਕਣ ਤੋਂ ਬਾਅਦ ਬਹੁਤ ਸਕੂਨ ਮਹਿਸੂਸ ਹੋਇਆ ਤੇ ਇੱਦਾਂ ਲੱਗਾ ਕਿ ਹੁਣ ਸਾਡਾ ਗੁਰੂ ਬਿਲਕੁਲ ਸਾਡੇ ਨਾਲ ਆ, ਆਪਾਂ ਗੁਰੂ ਦੇ ਨਾਲ ਹੋ ਗਏ।
ਤੇ ਕੀ ਮਹਿਸੂਸ ਹੋਇਆ ਅੰਮ੍ਰਿਤ ਛਕਣ ਵੇਲੇ ਜਾਂ ਤੇ ਅੰਮ੍ਰਿਤ ਛਕਣ ਤੋਂ ਪਹਿਲਾਂ ਦੀ ਜ਼ਿੰਦਗੀ ਤੇ ਉਹਦੇ ਬਾਅਦ ਵਿੱਚ ਕੀ ਕੀ ਮਹਿਸੂਸ ਹੋ ਰਿਹਾ?
ਜਦੋਂ ਅੰਮ੍ਰਿਤ ਛਕਣ ਤੋਂ ਪਹਿਲਾਂ ਆਪਾਂ ਇੱਦਾਂ ਹੀ ਸੀ, ਸਾਨੂੰ ਇੱਦਾਂ ਇਕੱਲਾਪਣ ਮਹਿਸੂਸ ਹੁੰਦਾ ਸੀਗਾ ਕਿ ਸ਼ਾਇਦ ਜਦੋਂ ਵੀ ਕੋਈ ਮੁਸ਼ਕਿਲ ਆਉਂਦੀ ਸੀਗੀ, ਉਹ ਮੁਸ਼ਕਿਲ ਨੂੰ ਫੇਸ ਕਰਨਾ ਬਹੁਤ ਔਖਾ ਲੱਗਦਾ ਸੀਗਾ। ਹੁਣ ਜਦੋਂ ਤੋਂ ਅੰਮ੍ਰਿਤ ਸੰਚਾਰ ਕੀਤਾ ਆ, ਉਸ ਤੋਂ ਬਾਅਦ ਜੋ ਮਨ ਦੇ ਵਿੱਚ ਇੱਕ ਕੌਨਫੀਡੈਂਸ ਔਰ ਹਰ ਟਾਈਮ ਇੱਦਾਂ ਲੱਗਦਾ ਕਿ ਗੁਰੂ ਸਾਡੇ ਨਾਲ ਹੈ, ਕਿਉਂਕਿ ਹੁਣ ਜਦੋਂ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਵੀ ਕਰੀਦਾ, ਸਵੇਰੇ ਸਾਝਰੇ ਵੀ ਉੱਠ ਜਾਈਦਾ ਆ ਤੇ ਰਾਤੀ ਵੀ ਪਾਠ ਕਰਕੇ ਸੋਈਦਾ, ਤੇ ਉਹ ਦਸਮ ਪਿਤਾ ਹਰ ਟਾਈਮ ਸਾਡੇ ਨਾਲ ਹੀ ਰਹਿੰਦੇ, ਉਹਨਾਂ ਦਾ ਆਸ਼ੀਰਵਾਦ ਨਾਲ ਹੀ ਰਹਿੰਦਾ, ਤੇ ਹੁਣ ਇਕੱਲਾਪਣ ਵੀ ਮਹਿਸੂਸ ਨਹੀਂ ਹੁੰਦਾ ਤੇ ਨਾ ਹੀ ਕਿਸੇ ਚੀਜ਼ ਤੋਂ ਡਰ ਲੱਗਦਾ ਆ।
ਅੱਛਾ, ਨਾਮ ਤੁਹਾਡਾ ਹੀਨਾ ਸੀਗਾ, ਹੁਣ ਨਾਮ ਬਦਲ ਦਿੱਤਾ ਗਿਆ ਜੀ?
ਬਿਲਕੁਲ, ਹੁਣ ਮੇਰਾ ਨਾਮ ਹੀਨਾ ਕੌਰ ਖਾਲਸਾ ਰੱਖ ਦਿੱਤਾ ਗਿਆ ਹੈ।
ਬਹੁਤ ਬਹੁਤ ਸੋਹਣਾ ਨਾਮ ਰੱਖਿਆ। ਹੋਰ ਵੀ ਨਾਲ ਅੰਮ੍ਰਿਤ ਛਕਾਉਂਦੇ ਟਾਈਮ ਸਿੰਘਾਂ ਨੇ ਦੱਸਿਆ, ਪੰਜ ਪਿਆਰਿਆਂ ਨੇ?
ਜੀ, ਉਹਨਾਂ ਨੇ ਮਰਿਆਦਾ ਦੱਸੀ ਸੀਗੀ ਔਰ ਉਸ ਤੋਂ ਬਾਅਦ ਜਿੱਦਾਂ ਉਹ ਨਾਮ ਵੀ ਲਿਖਦੇ ਆ ਉੱਥੇ, ਤੇ ਉਹਨਾਂ ਨੇ ਫਿਰ ਉਦੋਂ ਹੀ ਦੱਸਿਆ ਸੀਗਾ ਕਿ ਵੀ ਅੱਜ ਤੋਂ ਤੁਸੀਂ ਹੀਨਾ ਕੌਰ ਖਾਲਸਾ ਹੋ ਗਏ।
ਜੀ। ਅੱਛਾ ਭੈਣੇ, ਜੇ ਗੱਲ ਕਰ ਲਈਏ, ਤੁਸੀਂ ਕਾਲਜ ਵੀ ਪੜ੍ਹੇ ਆ, ਸਕੂਲ ਵੀ ਪੜ੍ਹੇ ਆ, ਪੰਜਾਬ ਦੇ ਵਿੱਚ ਰਹੇ ਹੋਣੇ ਆ, ਪੰਜਾਬ 'ਚ ਰਹੇ ਨਾ ਤੁਸੀਂ, ਹਨਾ?
ਹਾਂਜੀ, ਬਿਲਕੁਲ।
ਤੇ ਜਦੋਂ ਸਰਦਾਰ ਜੀ ਨੂੰ ਦੇਖਦੇ ਸੀਗੇ ਤੁਸੀਂ ਜਾਂ ਗੁਰਦੁਆਰਾ ਜਾਂਦੇ ਉੱਥੇ ਸਿੰਘਾਂ ਨੂੰ ਦੇਖਦੇ ਸੀਗੇ, ਤਾਂ ਕਦੇ ਮਨ ਦੇ ਵਿੱਚ ਆਈਡੀਆ ਤਾਂ ਆਉਂਦਾ ਹੋਣਾ ਜਾਂ ਉਹਨਾਂ ਨਾਲ ਰਿਲੇਟਡ ਕੋਈ ਗੱਲਬਾਤ ਸੁਣਨੀ ਇੱਦਾਂ ਦੀ?
ਮੇਰੇ ਸ਼ੁਰੂ ਤੋਂ ਜਿੱਦਾਂ ਮੇਰਾ ਮਨ ਆਪਣਾ ਗੁਰਸਿੱਖਾਂ ਵੱਲ ਜ਼ਰੂਰ ਹੁੰਦਾ ਸੀ, ਕਿਉਂਕਿ ਮੈਂ ਹਮੇਸ਼ਾ ਗੁਰਦੁਆਰਾ ਸਾਹਿਬ ਜਾਂਦੀ ਸੀ। ਮੇਰੇ ਮਨ 'ਚ ਇੱਦਾਂ ਕਦੀ ਵੀ ਨਹੀਂ ਵੈਸੇ ਆਇਆ ਸੀ ਕਿ ਮੈਂ ਅੰਮ੍ਰਿਤ ਛਕੂੰਗੀ, ਮੇਰੇ 'ਤੇ ਇੰਨੀ ਵੱਡੀ ਕਿਰਪਾ ਹੋ ਜਾਊਗੀ ਮਹਾਰਾਜ ਦੀ। ਪਰ ਮੇਰੇ ਇੱਦਾਂ ਜ਼ਰੂਰ ਸੀ, ਮੇਰਾ ਮਨ ਉਹਨਾਂ ਦੇ ਚਰਨਾਂ ਨਾਲ ਜੁੜਿਆ ਜ਼ਰੂਰ ਹੋਇਆ ਸੀ, ਕਿਉਂਕਿ ਜਦੋਂ ਮੈਂ ਗੁਰਸਿੱਖਾਂ ਨੂੰ ਦੇਖਦੀ ਸੀ, ਮਨ ਨੂੰ ਦੇਖ ਕੇ ਬਹੁਤ ਖੁਸ਼ੀ ਵੀ ਮਿਲਦੀ ਸੀ। ਔਰ ਜਦੋਂ ਆਪਾਂ ਕਿਤੇ ਦੂਰ ਵੀ ਜਾਈਦਾ, ਸ਼ਹਿਰ ਤੋਂ ਬਾਹਰ ਵੀ ਜਾਈਦਾ ਆ, ਉਦੋਂ ਕਿਤੇ ਕੋਈ ਦਿਖੇ ਨਾ ਦਿਖੇ, ਜੇ ਕੋਈ ਗੁਰਸਿੱਖ ਦਿਖ ਜਾਵੇ ਨਾ, ਮਨ ਨੂੰ ਇੱਕ ਬੜੀ ਸ਼ਾਂਤੀ, ਇੱਕ ਬਹੁਤ ਸੇਫ ਫੀਲ ਹੁੰਦਾ ਕਿ ਸ਼ੁਕਰ ਹੈ ਗੁਰਸਿੱਖ ਇੱਥੇ ਆ, ਆਪਾਂ ਸੇਫ ਆ, ਹੈ ਨਾ। ਹੁਣ ਆਪਾਂ ਖੁਦ ਗੁਰਸਿੱਖ ਸੱਜ ਗਏ ਹਾਂ ਅਤੇ ਹੁਣ ਆਪਣੇ ਆਪ 'ਚ ਬਹੁਤ ਸੇਫ ਫੀਲ ਕਰਦੇ ਹਾਂ, ਬਹੁਤ ਖੁਸ਼ ਨਸੀਬ ਹਾਂ ਅਸੀਂ।
ਜੀ ਬਿਲਕੁਲ, ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਆ, ਪੂਰੀ ਦੁਨੀਆ ਦੇ ਵਿੱਚ ਨਾਮ ਆ, ਸੇਵਾ ਹੋਵੇ। ਹੁਣ ਪੰਜਾਬ ਦੇ ਵਿੱਚ ਅੰਦੋਲਨ ਚੱਲ ਰਿਹਾ, ਜੇ ਮੰਨ ਲਓ ਕਿਸੇ ਵੀ ਸਟੇਟ 'ਚ ਇੰਡੀਆ 'ਚ ਕਿਤੇ ਪ੍ਰੋਬਲਮ ਹੁੰਦੀ ਤਾਂ ਸਿੱਖ ਜਾ ਕੇ ਜਦੇ ਖੜ ਜਾਂਦੇ ਆ, ਤਾਂ ਉਸ ਵੇਲੇ ਇਹ ਤਾਂ ਜ਼ਰੂਰ ਸੋਚਦੇ ਨੇ ਵੀ ਯਾਰ ਕਿਹੋ ਜਿਹੀ ਕੌਮ ਆ, ਹਨਾ?
ਬਿਲਕੁਲ ਮਾਣ ਮਹਿਸੂਸ ਹੁੰਦਾ ਹੈ ਔਰ ਅੱਜ ਮੈਨੂੰ ਆਪਣੇ ਆਪ 'ਤੇ ਔਰ ਦੋਨਾਂ 'ਤੇ ਮਾਣ ਮਹਿਸੂਸ ਹੁੰਦਾ ਕਿ ਹੁਣ ਆਪਾਂ ਵੀ ਉੱਦਾਂ ਗੁਰਸਿੱਖ ਸੱਜ ਗਏ ਹਾਂ, ਗੁਰੂ ਦੀ ਫੌਜ 'ਚ ਜਿਹੜੇ ਆ ਸ਼ਾਮਲ ਹੋ ਗਏ ਹਾਂ।
ਜੀ ਭਾਜੀ, ਇੱਥੇ ਫਿਰ ਹੋਰ ਜਿਹੜੀ ਸੰਗਤ ਆ ਰਹੀ ਤੁਹਾਡੇ ਕੋਲ ਤੇ ਉਹਨਾਂ ਦਾ ਬਿਹੇਵੀਅਰ ਵੀ ਚੇਂਜ ਹੋਇਆ ਹੋਣਾ, ਹਰੇਕ ਕੋਈ ਮੁਬਾਰਕਬਾਦ ਦੇ ਰਿਹਾ ਹੋਣਾ।
ਬਿਲਕੁਲ ਜੀ, ਅੱਜ ਦਾ ਦਿਨ ਤਾਂ ਇੱਦਾਂ ਦਾ ਚੜ੍ਹਿਆ ਵੀ ਜਦੋਂ ਅਸੀਂ ਇੱਥੇ ਆਏ ਵੀ ਆਲੇ ਦੁਆਲੇ ਮੇਲਾ ਹੀ ਲੱਗ ਗਿਆ, ਹਰੇਕ ਨੇ ਮੁਬਾਰਕਾਂ ਦਿੱਤੀਆਂ, ਪਿਆਰ ਦਿੱਤਾ ਤੇ ਇਹ ਕਿਹਾ, ਹਰੇਕ ਨੇ ਇਹ ਕਿਹਾ ਵੀ ਤੁਸੀਂ ਇਹ ਵਾਲਾ ਸਟੈਪ ਬਹੁਤ ਵੱਡਾ ਤੇ ਬਹੁਤ ਵਧੀਆ ਸਟੈਪ ਲਿਆ ਕਿ ਆਪਣੀ ਕੌਮ ਨਾਲ ਜੁੜੇ ਆ, ਸ਼ਾਇਦ ਤੁਹਾਨੂੰ ਦੇਖਣ ਵਾਲੇ ਜਾਂ ਸੁਣਨ ਵਾਲਿਆਂ ਉਹਨਾਂ ਨੂੰ ਵੀ ਕੋਈ ਪ੍ਰੇਰਨਾ ਮਿਲੇ ਜਾਂ ਉਹ ਵੀ ਅੰਮ੍ਰਿਤ ਛਕਣ ਜਾਂ ਅੰਮ੍ਰਿਤ ਪਾਨ ਕਰਨ, ਉਹਨਾਂ ਨੂੰ ਵੀ ਸ਼ਾਇਦ ਤੁਹਾਡੇ ਵੱਲ ਦੇਖ ਕੇ ਹੀ ਅਸਰ ਹੋ ਜੇ। ਬਿਲਕੁਲ, ਸੋ ਬਹੁਤ ਸਾਰਾ ਇਹਨੇ ਪਿਆਰ ਦਿੱਤਾ ਤੇ ਮੈਨੂੰ ਲੱਗਦਾ ਇਹਨਾਂ ਦਾ ਪਿਆਰ, ਇਹਨਾਂ ਦੇ ਸੰਗਤ ਦੇ ਪਿਆਰ ਦਾ ਸਦਕਾ ਹੀ ਆ, ਜਾਂ ਇਹਨਾਂ ਦੇ ਜੋ ਸਾਡੇ ਸਿਰ 'ਤੇ ਜਦੋਂ ਹੱਥ ਰੱਖਦੇ ਸੀ ਨਾ, ਮੈਨੂੰ ਲੱਗਦਾ ਉਹਨਾਂ ਦੇ 'ਚ ਰੱਬ ਵੱਸਦਾ ਸੀਗਾ ਤੇ ਉਹ ਰੱਬ ਆਪ ਆਇਆ ਸੰਗਤ ਦੇ ਰੂਪ 'ਚ ਸਾਨੂੰ। ਸ਼ਾਇਦ ਉਹਨਾਂ ਵੱਲ ਪਤਾ ਨਹੀਂ ਕੀ ਹੋਇਆ ਵੀ ਕਿੱਦਾਂ ਸਾਨੂੰ ਸਾਡੇ 'ਤੇ ਇੰਨੀ ਵੱਡੀ ਦਾਤ ਹੋਈ, ਮਹਾਰਾਜ ਦੀ ਕਿੱਦਾਂ ਕਿਰਪਾ ਹੋਈ, ਇਹ ਰੱਬ ਹੀ ਜਾਣਦਾ।
ਭਾਈ, ਤੁਸੀਂ ਕਹਿੰਦੇ ਰਹਿੰਦੇ ਸੀਗੇ ਕਿ ਪਰਿਵਾਰ ਤੁਹਾਡਾ ਬਾਹਰ ਆ, ਗੱਲਬਾਤ ਘੱਟ ਘੱਟ ਹੁੰਦੀ ਆ, ਤੇ ਹੁਣ ਪਰਿਵਾਰ ਵੀ ਨਵਾਂ ਆ ਗਿਆ, ਸ਼ਹਿਰ ਵੀ ਬਦਲ ਗਿਆ, ਸਭ ਕੁਝ ਬਦਲ ਗਿਆ। ਹੁਣ ਤਾਂ ਸ਼ਹਿਰ ਦਾ ਨਾਮ ਨਾਨਕੇ ਹਨਾ, ਪਿਤਾ ਦਾ ਨਾਮ, ਮਾਤਾ ਦਾ ਨਾਮ, ਭਰਾ ਵੀ ਹਨਾ।
ਬਿਲਕੁਲ ਬਿਲਕੁਲ, ਇਹ ਗੱਲ ਸੱਚੀ ਆ ਵੀ ਮੈਨੂੰ ਇੱਦਾਂ ਲੱਗਦਾ ਸੀਗਾ 13 ਤਰੀਕ ਤੋਂ ਪਹਿਲਾਂ ਮੇਰੀ ਜ਼ਿੰਦਗੀ ਤਾਂ ਬਿਲਕੁਲ ਖਾਲੀ ਸੀਗੀ, ਕੁਛ ਨਹੀਂ ਸੀਗਾ, ਮੇਰੇ ਨਾਲ ਕੋਈ ਗੱਲ ਕਰਨ ਵਾਲਾ ਨਹੀਂ ਸੀਗਾ, ਖਾਲੀ ਘਰ 'ਚ ਇਕੱਲਾ ਹੀ ਸੀਗਾ, ਕੋਈ ਨਹੀਂ ਸੀ। ਮੈਂ ਇੰਨਾ ਕੁ ਇਕੱਲਾ ਸੀਗਾ ਅਤੇ ਮੈਂ ਡਿਪਰੈਸ਼ਨ ਦਾ ਸ਼ਿਕਾਰ ਸੀਗਾ ਵੀ ਇੱਦਾਂ ਸੀ, ਮੈਂ ਦੋ ਟਾਈਮ ਮੌਤ ਮੰਗਦਾ ਸੀ ਉਸ ਸਮੇਂ ਵੀ ਮੇਰੀ ਇੱਦਾਂ ਦੀ ਜ਼ਿੰਦਗੀ ਸੀ। ਇੱਥੇ ਆਉਣ ਤੋਂ ਬਾਅਦ ਵੀ ਇਹ ਮੈਨੂੰ ਪਰਿਵਾਰ ਮਿਲਿਆ, ਇਹਨਾਂ ਨੂੰ ਮੈਂ ਪਿਆਰ ਕਰਦਾ ਬਹੁਤ। ਇਹ ਸਿਰਫ ਕਹਿਣ ਦੀਆਂ ਗੱਲਾਂ ਨਹੀਂ, ਇਹ ਮੇਰਾ ਮਨ ਜਾਣਦਾ ਕਿ ਇੱਥੇ ਆ ਕੇ ਜਦੋਂ ਇਹਨਾਂ ਦੇ ਮੱਲਮ ਪੱਟੀ ਕਰਨ ਵਾਲਾ, ਮੈਂ ਤਾਂ ਉਹ ਤਾਂ ਮੇਰਾ ਕਿੱਤਾ ਸੀਗਾ ਨਾ ਵੀ ਪੱਟੀਆਂ ਕਰਨੀਆਂ ਜਾਂ ਦਵਾਈ ਦੇਣੀ, ਪਰ ਇਹਨਾਂ ਨੇ ਮੈਨੂੰ ਪਿਆਰ ਦਿੱਤਾ, ਜਿਹੜਾ ਮੈਨੂੰ ਆਸ਼ੀਰਵਾਦ ਦਿੱਤਾ, ਮੈਨੂੰ ਆਪਣੇ ਪਰਿਵਾਰ ਵਾਂਗੂ ਡੀਲ ਕੀਤਾ। ਵੀ ਜਿਹੜੇ ਬਜ਼ੁਰਗ ਆਉਂਦੇ ਸੀ ਨਾ, ਉਹਨਾਂ ਨੇ ਮੈਨੂੰ ਜਦੋਂ ਕਲਾਵੇ 'ਚ ਲੈਂਦੇ ਆ ਜਾਂ ਸਿਰ 'ਤੇ ਹੱਥ ਰੱਖਦੇ ਆ, ਉਹਦੇ ਵਿੱਚ ਬਹੁਤ ਸਕੂਨ ਆ। ਉਹ ਜਦੋਂ ਅਸੀਂ ਕੋਈ ਇੱਦਾਂ ਦੀ ਨੌਕਰੀ ਕਰੀਏ, ਉਹਦੇ ਪੈਸੇ ਮਿਲ ਜਾਣਗੇ, ਪਰ ਇਹ ਜਿਹੜਾ ਫੀਲ ਆ, ਇਹ ਸਕੂਨ, ਇਹ ਪਿਆਰ, ਮਨ ਨੂੰ ਸੰਤੁਸ਼ਟੀ, ਖੁਸ਼ੀ, ਇਹ ਨਹੀਂ ਆਪਾਂ ਖਰੀਦ ਸਕਦੇ। ਇਹ ਇੱਥੇ ਧਰਨੇ 'ਚ ਹੀ ਮਿਲਿਆ ਸਾਨੂੰ ਆ ਕੇ। ਤੇ ਮੈਨੂੰ ਲੱਗਦਾ ਇਹ ਮੇਰੀ ਸਾਰੀ ਜ਼ਿੰਦਗੀ ਇੱਥੇ ਧਰਨੇ, ਇਹੀ ਮੇਰਾ ਪਰਿਵਾਰ ਬਣ ਗਿਆ ਇੱਕ ਹੁਣ। ਤਾਂ ਮੈਂ ਇਹਨਾਂ 'ਚ ਬਹੁਤ ਖੁਸ਼ ਹਾਂ। ਤੇ ਮੈਂ ਕਹਿੰਦਾ, ਮੈਂ ਰੱਬ ਨੂੰ ਵੀ ਇਹੀ ਕਹਿੰਦਾ ਵੀ ਮੈਨੂੰ ਹਨਾ ਹਮੇਸ਼ਾ ਇਹਨਾਂ ਦੀ ਸੇਵਾ ਕਰਾਈ ਜਾਈਂ, ਮੈਨੂੰ ਹੋਰ ਜ਼ਿੰਦਗੀ ਤੋਂ ਕੁਛ ਨਹੀਂ ਚਾਹੀਦਾ। ਮੈਂ ਕਦੇ ਵੀ ਨਹੀਂ ਕਦੀ ਰੱਬ ਤੋਂ ਮੰਗਦਾ ਵੀ ਮੈਨੂੰ ਕੋਈ ਜ਼ਿੰਦਗੀ ਤੋਂ ਚਾਹੀਦਾ ਆ ਜਾਂ ਮੈਂ ਪੈਸੇ ਕਮਾਵਾਂ। ਮੈਂ ਅਜੇ ਤਾਈਂ ਕੋਈ ਰੁਪਈਆ ਨਹੀਂ ਕਮਾਇਆ, ਨਾ ਮੈਂ ਚਾਹੁੰਦਾ ਵੀ ਨਹੀਂ ਕਿ ਮੈਂ ਪੈਸੇ ਵਾਲੀ ਦੌੜ 'ਚ ਦੌੜਾਂ। ਤੇ ਮੇਰੀ ਇਹ ਸੋਹਣੀ ਜਿਹੀ ਇਹੀ ਜ਼ਿੰਦਗੀ ਆ ਵੀ ਇੱਦਾਂ ਮੈਂ ਸੇਵਾ ਕਰੀ ਜਾਵਾਂ, ਤੇ ਮੇਰੀ ਕੋਈ ਖੁਆਇਸ਼ ਵੀ ਹੈ ਨਹੀਂ। ਤੇ ਮੈਂ ਤਾਂ ਸੋਚਦਾ ਸੀਗਾ, ਮੈਂ ਅੱਜ ਕਹਿ ਕੇ ਵੀ ਆਇਆ ਵੀ ਤੁਸੀਂ ਸਾਰੇ ਇਹ ਆਪਣਾ ਜੋ ਵੀ ਹੈਗਾ ਵੀ ਆ ਕੇਸ ਕਟਾਉਣੇ ਆ, ਦਾੜ੍ਹੀ ਕਟਾਉਣੇ ਆ, ਇਹ ਸਭ ਕੁਛ ਤਿਆਗ ਕੇ ਸਿੰਘ ਸਜੋ। ਮੈਂ ਕਿਹਾ ਵੀ <clears throat> ਮੈਂ ਤੁਹਾਡੇ ਨਾਲ ਜੋ ਤੁਸੀਂ ਚਾਹੋਗੇ, ਮੈਂ ਹਨਾ ਮੈਂ ਤੁਹਾਡੀ ਸੇਵਾ ਲਈ ਸਾਰਾ ਕੁਛ ਤਿਆਗ ਸਕਦਾ। ਬਈ ਮੈਂ ਮਾਲਕ ਨੂੰ ਵੀ ਇਹ ਕਹਿੰਦਾ ਵੀ ਮੇਰੀ ਸੇਵਾ ਇੱਦਾਂ ਲਾ ਦੇ ਵੀ ਮੈਂ ਸਭ ਕੁਛ ਤਿਆਗਦਾ, ਮੈਂ ਗ੍ਰਸਤੀ ਜੀਵਨ ਵੀ ਤਿਆਗ ਦੇਵਾਂ, ਮੈਂ ਸਾਰੀ ਸਾਰੀ ਜ਼ਿੰਦਗੀ ਇੱਦਾਂ ਕੱਢ ਦੇਵਾਂ ਸੇਵਾ 'ਚ, ਕਿਉਂਕਿ ਮੈਂ ਇਹਦੇ ਵਿੱਚ ਮੈਨੂੰ ਸਕੂਨ ਮਿਲ ਗਿਆ।
ਜੀ। ਅੱਛਾ ਭੈਣੇ, ਜਦੋਂ ਅੰਮ੍ਰਿਤ ਛਕ ਲੈਂਦੇ ਆ, ਅੰਮ੍ਰਿਤ ਵੇਲੇ ਉੱਠਣਾ, ਉਹ ਜ਼ਿੰਮੇਵਾਰੀ ਸਾਰੀ ਹੈ ਨਾ, ਕਿਉਂਕਿ ਜ਼ਿਆਦਾਤਰ, ਮਾਫ ਕਰਨਾ, ਚਲੋ ਤੁਹਾਡੀ ਮੈਨੂੰ ਜ਼ਿੰਦਗੀ ਦਾ ਨਹੀਂ ਪਤਾ, ਪਰ ਕੁੜੀਆਂ ਜ਼ਿਆਦਾਤਰ ਲੇਟ ਉੱਠਦੀਆਂ ਨਾ, ਤਾਂ ਹੁਣ ਜ਼ਿੰਦਗੀ ਵਿੱਚ ਉਹ ਵੀ ਮਤਲਬ ਕਿ ਅਲੱਗ ਬਦਲਾਵ ਕੁਛ ਲੱਗਦਾ ਕਿ ਹਾਂ ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨ ਦੇ ਨਾਲ ਕੁਛ ਰਸ ਮਹਿਸੂਸ ਹੋਇਆ?
ਬਿਲਕੁਲ, ਜਿੱਦਾਂ ਕਿ ਵੀਰ ਜੀ ਤੁਸੀਂ ਕਿਹਾ ਕਿ ਕੁੜੀਆਂ ਲੇਟ ਉੱਠਦੀਆਂ, ਪਰ ਮੇਰੀ ਜ਼ਿੰਦਗੀ ਇੱਦਾਂ ਨਹੀਂ ਸੀਗੀ, ਕਿਉਂਕਿ ਮੈਂ ਸ਼ੁਰੂ ਤੋਂ ਬਹੁਤ ਸਟਰਗਲ ਕੀਤਾ ਆ ਅੱਜ ਤੱਕ। ਮਤਲਬ ਮੈਂ ਨਾਈਟ ਡਿਊਟੀਜ਼ ਵੀ ਹੋਸਪਿਟਲਸ 'ਚ ਕੀਤੀਆਂ ਲਗਾਤਾਰ, ਮਾਰਨਿੰਗ ਵੀ ਮੇਰੀ ਡਿਊਟੀ ਮੈਂ ਅਲੱਗ ਫੀਲਡ ਵਿੱਚ ਕੀਤੀ, ਕਿਉਂਕਿ ਮੇਰੇ ਘਰ ਦੇ ਥੋੜ੍ਹੀ ਫੈਮਿਲੀ ਸਿਚੁਏਸ਼ਨ ਹੀ ਇੱਦਾਂ ਦੀ ਸੀਗੀ। ਪਰ ਜਦੋਂ ਤੋਂ ਹੁਣ ਮੈਂ ਮਹਾਰਾਜ ਦੇ ਲੜ ਲੱਗ ਗਈ ਹਾਂ, ਅਤੇ ਸਾਜਰੇ ਵੇਲੇ ਤਾਂ ਵੈਸੇ ਵੀ ਉਦੋਂ ਵੀ ਉੱਠਦੀ ਸੀਗੀ, ਪਰ ਜਿਹੜਾ ਅੰਮ੍ਰਿਤ ਸੰਚਾਰ ਕਰਕੇ ਜਿਹੜਾ ਪਾਠ ਕਰਨ ਦਾ ਰਸ ਆ ਨਾ, ਉਹ ਕਿਸੇ ਕਿਸੇ ਨੂੰ ਪ੍ਰਾਪਤ ਹੁੰਦਾ ਆ। ਸੋ ਜੋ ਹੁਣ ਅਸੀਂ ਪਾਠ ਕਰਦੇ ਹਾਂ ਸਵੇਰੇ ਉੱਠ ਕੇ, ਉਹਦਾ ਰਸ ਜੋ ਪ੍ਰਾਪਤ ਹੁੰਦਾ ਔਰ ਉਹਦੇ ਨਾਲ ਮਤਲਬ ਪਾਠ ਕਰਨ ਤੋਂ ਬਾਅਦ ਜਦੋਂ ਲੱਗਦਾ ਕਿ ਗੁਰੂ ਸਾਡੇ ਨਾਲ ਆ ਹਰ ਟਾਈਮ, ਉਹ ਰਸ ਕਦੀ ਪਹਿਲਾਂ ਨਹੀਂ ਸੀ ਮਹਿਸੂਸ ਹੋਇਆ ਜੋ ਕਿ ਹੁਣ ਹੁੰਦਾ ਆ।
ਤੇ ਹੁਣ ਮਕਸਦ ਜ਼ਿੰਦਗੀ ਦਾ ਅੱਗੇ ਕੀ ਕਰਨ ਦਾ ਆ? ਕਿਉਂਕਿ ਹੁਣ ਜੇ ਅੰਮ੍ਰਿਤ ਛਕਿਆ, ਜ਼ਿੰਦਗੀ 'ਚ ਐਡਾ ਵੱਡਾ ਬਦਲਾਅ ਆਇਆ ਇਸ ਅੰਦੋਲਨ ਦੇ ਨਾਲ, ਅੰਮ੍ਰਿਤ ਛਕਿਆ, ਤੇ ਹੁਣ ਅੱਗੇ ਮਕਸਦ ਵੀ ਜ਼ਰੂਰ ਬਦਲਿਆ ਹੋਣਾ ਵੀ ਜ਼ਿੰਦਗੀ 'ਚ ਕਰਨਾ ਕੀ, ਪਹਿਲਾਂ ਹੋਰ ਹੋਣਾ, ਹੁਣ ਬਦਲਿਆ ਹੋਊ।
ਦੇਖੋ ਵੀਰ ਜੀ, ਨਾ ਤਾਂ ਅਸੀਂ ਪਹਿਲਾਂ ਕੁਛ ਸੋਚਿਆ ਸੀ ਤੇ ਨਾ ਹੀ ਅਸੀਂ ਅੰਮ੍ਰਿਤ ਛਕਣ ਵੇਲੇ ਸੋਚਿਆ ਸੀ ਕਿ ਆਪਾਂ ਅੰਮ੍ਰਿਤ ਛਕਣਾ ਆ, ਤੇ ਨਾ ਹੀ ਹੁਣ ਮੈਂ ਅੱਗੇ ਦੀ ਕੋਈ ਸੋਚ ਰੱਖਦੀ। ਜਿੱਦਾਂ ਕਿ ਨਵਦੀਪ ਨੇ ਵੀ ਦੱਸਿਆ ਕਿ ਜੋ ਆਪਾਂ ਸੋਚਦੇ ਹਾਂ ਉਹ ਕਦੇ ਵੀ ਨਹੀਂ ਹੁੰਦਾ, ਔਰ ਇਹ ਗੱਲ ਵਾਕਈ 'ਚ ਮੰਨਣ ਵਾਲੀ ਹੈ ਕਿ ਅੱਜ ਤੱਕ ਮੈਂ ਵੀ ਬਹੁਤ ਕੁਛ ਇੱਦਾਂ ਦਾ ਸੋਚਿਆ ਹੋਊਗਾ, ਬਟ ਮੈਨੂੰ ਵੀ ਇੱਥੇ ਤੱਕ ਲੱਗਦਾ ਕਿ ਅੱਜ ਤੱਕ ਉਹ ਨਹੀਂ ਹੁੰਦਾ, ਪਰ ਜੋ ਮਹਾਰਾਜ ਦੀ ਕਿਰਪਾ ਹੁੰਦੀ ਹੈ, ਜੋ ਮਹਾਰਾਜ ਦਾ ਭਾਣਾ ਹੁੰਦਾ ਹੈ, ਉਹੀ ਹੁੰਦਾ ਆ। ਸੋ ਸਾਨੂੰ ਮਾਲਕ ਦੇ ਭਾਣੇ 'ਚ ਹੀ ਰਹਿਣਾ ਚਾਹੀਦਾ। ਹਜੇ ਇੱਦਾਂ ਦੀ ਕੋਈ ਅੱਗੇ ਸੋਚ ਨਹੀਂ ਹੈ ਕਿ ਕੀ ਕਰਨਾ ਕੀ ਨਹੀਂ, ਜਿੱਦਾਂ ਜਿੱਦਾਂ ਮਹਾਰਾਜ ਚਲਾਈ ਜਾਊਗੇ ਆਪਾਂ ਉੱਦਾਂ ਉੱਦਾਂ ਚੱਲੀ ਜਾਵਾਂਗੇ।
ਭਾਜੀ ਤੁਸੀਂ ਵੀ ਸੋਚਿਆ ਅੱਗੇ ਕੁਛ, ਜਾਂ ਤੁਸੀਂ ਕੋਈ ਪਲਾਨ ਕੀਤਾ ਵੀ ਹਾਂ ਹੁਣ ਜ਼ਿੰਦਗੀ 'ਚ ਆਹ ਕਰਨਾ ਜਾਂ ਬਦਲਾਅ ਕੁਛ?
ਬਿਲਕੁਲ ਵੀ ਨਹੀਂ ਭਾਜੀ, ਮੈਂ ਕੁਝ ਵੀ ਨਹੀਂ ਸੋਚਿਆ ਵੀ ਜ਼ਿੰਦਗੀ 'ਚ ਕੀ ਕਰਨਾ ਹੈ ਜਾਂ ਹਾਂ, ਇੱਕ ਤਾਂ ਹੁੰਦਾ ਹਰੇਕ ਦਾ ਕੋਈ ਗੋਲ ਹੁੰਦਾ ਹੈ ਜ਼ਿੰਦਗੀ 'ਚ ਕਿ ਮੈਂ ਕੁਝ ਬਣਨਾ ਆ ਜਾਂ ਮੈਂ ਪੈਸੇ ਕਮਾਉਣੇ ਆ। ਤੇ ਮੈਂ ਤੁਹਾਨੂੰ ਪਹਿਲੇ ਹੀ ਆਪਾਂ ਕੋਈ ਵੀ ਕਹਿ ਲਈਏ ਵੀ ਕੁਝ ਵੀ ਆ, ਵੀ ਬਾਹਰ ਜਾਣਾ, ਕਿਸੇ ਦਾ ਗੋਲ ਬਾਹਰ ਜਾਣਾ, ਕਿਸੇ ਦਾ ਗੋਲ ਆ ਮੈਂ ਇੱਥੇ ਨੌਕਰੀ ਕਰਨੀ ਆ ਜਾਂ ਮੈਂ ਆਹ ਕਰਨਾ। ਮੇਰਾ ਕੋਈ ਗੋਲ ਨਹੀਂ, ਮੈਂ ਕੁਝ ਨਹੀਂ ਸੋਚਦਾ ਕਦੀ ਵੀ ਨਹੀਂ, ਨਾ ਮੈਂ ਕੁਝ ਸੋਚਿਆ, ਨਾ ਮੈਂ ਕੁਝ ਬਣ ਪਾਇਆ। ਤੇ ਸੋ ਮੈਂ ਇਹੀ ਚਾਹੁੰਦਾ, ਮੈਂ ਇੱਥੇ ਇੰਨੇ ਕੁ 'ਚ ਹੀ ਖੁਸ਼ ਆ, ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਮੈਨੂੰ ਸੇਵਾ ਹੀ ਰੱਬਾ ਰਾਈ ਲੱਗ।
ਅੱਛਾ ਭਾਜੀ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਸਟੇਜ ਤੋਂ ਖੜ ਕੇ ਕਿਹਾ ਸਾਰਿਆਂ ਨੂੰ ਵੀ ਅੰਮ੍ਰਿਤ ਛਕਣਾ ਚਾਹੀਦਾ, ਕੀ ਲੱਗਿਆ ਅਜਿਹਾ ਵੀ ਕਿਉਂ ਸਾਰਿਆਂ ਨੂੰ ਛਕਣਾ ਚਾਹੀਦਾ, ਤੁਹਾਨੂੰ ਕੀ ਅਜਿਹਾ ਮਹਿਸੂਸ ਹੋਇਆ?
ਸਾਰਿਆਂ ਤੋਂ ਵੱਡੀ ਚੀਜ਼ ਜਿਹੜੀ ਮਹਿਸੂਸ ਹੋਈ ਗੁਲਾਮੀ, ਕਿ ਅਸੀਂ ਗੁਲਾਮ ਬਣ ਗਏ ਹਾਂ ਸਰਕਾਰ ਦੇ। ਸਾਡਾ ਧਰਮ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਧਰਮ ਤੋਂ ਟੁੱਟ ਗਏ ਹਾਂ ਆਪਾਂ। ਸੋ ਜਿੰਨਾ ਚਿਰ ਆਪਾਂ ਸਿੰਘ ਨਹੀਂ ਸਜਦੇ, ਅੰਮ੍ਰਿਤ ਨਹੀਂ ਛਕਦੇ, ਆਪਣੇ ਗੁਰੂ ਦੇ ਲੜ ਨਹੀਂ ਲੱਗਦੇ, ਜੋ ਮਹਾਰਾਜ ਨੇ ਗੱਲਾਂ ਕਹੀਆਂ ਉਹਨਾਂ 'ਤੇ ਗੌਰ ਨਹੀਂ ਕਰਦੇ, ਤੇ ਓਨਾ ਚਿਰ ਅਸੀਂ ਜਿੱਤ ਨਹੀਂ ਸਕਦੇ, ਗੁਲਾਮੀ ਗਲੋਂ ਨਹੀਂ ਲਾਹ ਸਕਦੇ। ਸੋ ਮੈਨੂੰ ਲੱਗਦਾ ਕਿ ਸਾਰਿਆਂ ਤੋਂ ਪਹਿਲਾਂ ਸਾਨੂੰ ਸਿੰਘ ਸਜਣਾ ਚਾਹੀਦਾ ਜੇ ਗੁਲਾਮੀ ਗਲੋਂ ਲਾਹੁਣੀ ਆ ਤਾਂ। ਬਿਲਕੁਲ।
ਜੀ। ਸੋ ਅੱਗੇ ਜਦੋਂ ਇਹਨਾਂ ਭੈਣ ਵੀਰ ਦੀ ਆਪਾਂ ਇੰਟਰਵਿਊ ਕਰਦੇ ਸੀਗੇ ਤਾਂ ਕਹਿੰਦੇ ਸੀਗੇ ਇੱਧਰ ਸਾਡੇ ਨਾਲ ਭੈਣ ਹੀਨਾ ਬੈਠੀ ਤੇ ਇੱਧਰ ਨਵਦੀਪ ਵੀਰ ਬੈਠਾ ਹੈ, ਤਾਂ ਹੁਣ ਹੀਨਾ ਕੌਰ ਖਾਲਸਾ ਤੇ ਨਵਦੀਪ ਸਿੰਘ ਖਾਲਸਾ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਤੁਹਾਨੂੰ ਰੂਬਰੂ ਕਰਵਾਇਆ ਤੇ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਬਦਲਾਵ ਇਸ ਕਿਸਾਨੀ ਅੰਦੋਲਨ ਦੌਰਾਨ ਹੋਇਆ। ਜੇ ਗੱਲ ਕਰ ਲਈਏ ਆਪਾਂ ਪਿਛਲੇ ਅੰਦੋਲਨ ਦੀ, ਤਾਂ ਉਸ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਵੀਰ ਸੀ ਜਿਹੜੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਸੀ, ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ ਸੀਗਾ, ਕਿਉਂਕਿ ਉੱਥੇ ਦਲ ਪੰਥ ਮੌਜੂਦ ਸੀਗਾ, ਉੱਥੇ ਪੰਜਾਬ ਦੇ ਬਹੁਤ ਸਾਰੇ ਲੋਕ ਜਿਹੜੇ ਪਹੁੰਚੇ ਹੋਏ ਸੀਗੇ, ਉਸ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਲੋਕਾਂ ਨੇ ਅੰਮ੍ਰਿਤ ਛਕਿਆ ਸੀਗਾ। ਇਸੇ ਤਰ੍ਹਾਂ ਇਹਨਾਂ ਵੀਰ ਭੈਣਾਂ ਨੇ ਵੀ ਜਿਹੜਾ ਅੰਮ੍ਰਿਤ ਛਕਿਆ ਤੇ ਉਸੇ ਤਰ੍ਹਾਂ ਕਿਸਾਨਾਂ ਦੀ ਸੇਵਾ ਦੇ ਵਿੱਚ ਡਟੇ ਹੋਏ ਨੇ। ਕੈਮਰਾਮੈਨ ਜਸ਼ਨ ਦੇ ਨਾਲ Amandeep Singh Garhi, pro Punjab TV, Shambhu border.